ਜੀ ਪਵਨ ਜੀ, ਇੱਥੇ ਇੱਕ ਨਾਕਾ ਲਗਾਇਆ ਗਿਆ ਸਪੈਸ਼ਲ, ਉਹਦੇ ਬਾਰੇ ਥੋੜ੍ਹਾ ਦੱਸੋ ਜੀ।
ਹਾਂਜੀ, ਨਾਵਲਟੀ ਚੌਂਕ ਹੈ ਜੀ।
ਹਾਂਜੀ।
ਨਾਵਲਟੀ ਚੌਂਕ ਹੈ। ਸਾਡੇ ਸੀਪੀ ਸਾਹਿਬ ਵੱਲੋਂ ਤੇ ਆਪਣਾ ਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਏਸੀਪੀ ਟ੍ਰੈਫਿਕ ਸਾਹਿਬ ਵੱਲੋਂ ਹਦਾਇਤਾਂ ਮੁਤਾਬਕ ਕਿ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ, ਜਿਨ੍ਹਾਂ ਨੇ ਕਿੰਨਣ ਦਾ ਆਪਣਾ ਕੋਈ ਵੀ ਫੈਂਸ ਦੀ ਗਲਤੀ ਕਰਦਾ ਵਾ, ਉਹਦੇ ਚਲਾਨ ਕੀਤੇ ਜਾਂਦੇ ਆ ਜੀ।
ਸਰ, ਇੱਥੇ ਇੱਕ ਨੌਜਵਾਨ ਨਾਲ ਬਹਿਸ ਵੀ ਹੋਈ ਸੀਗੀ।
ਉਹ ਬਹਿਸ ਹੋਈ ਜੀ, ਉਹਨਾਂ ਦਾ ਚਲਾਨ ਕਰ ਦਿੱਤਾ ਗਿਆ ਹੈ ਜੀ।
ਕੀ ਬਹਿਸ ਹੋਈ ਸੀ ਸਰ, ਕੀ ਕਾਰਨ ਸੀ?
ਉਹਨਾਂ ਨਾਲ ਬਹਿਸ ਇਹ ਹੋਈ ਕਿ ਉਹਨਾਂ ਨੂੰ ਆਖਿਆ ਤੁਸੀਂ ਹੈਲਮਟ ਨਹੀਂ ਪਾਇਆ, ਉਹਨਾਂ ਨੇ ਅੱਗੋਂ ਥੋੜੀ ਜਿਹੀ ਬਦਤਮੀਜ਼ੀ ਜੀ ਕੀਤੀ। ਹਾਂਜੀ, ਉਹਨਾਂ ਦਾ ਨਾਲ ਮਿਸਬਿਹੇਵ ਦਾ ਤੇ ਨਾਲ ਹੈਲਮਟ ਦਾ ਚਲਾਨ ਕਰ ਦਿੱਤਾ ਗਿਆ।
ਸਰ, ਪ੍ਰਸ਼ਾਸਨ ਵੀ ਧੁੱਪੇ ਡਿਊਟੀ ਕਰਦਾ, ਅੱਗੋਂ ਉਹਨਾਂ ਵੱਲੋਂ ਗਾਲਾਂ ਵੀ ਕੱਢੀਆਂ ਗਈਆਂ ਸੀਗਾ ਜੀ।
ਹਾਂਜੀ, ਉਹਨਾਂ ਦਾ ਚਲਾਨ ਕਰ ਦਿੱਤਾ, ਨਾਲ ਮਿਸਬਿਹੇਵ ਪਾ ਦਿੱਤਾ ਗਿਆ ਜੀ।
ਚਲਾਨ, ਆਪਾਂ ਹੈਲਮਟ ਪਾਉਂਦੇ ਸਰ ਆਪਣੀ ਜਾਨ ਤੋਂ ਬਚਣ ਵਾਸਤੇ।
ਹਾਂਜੀ ਸ਼੍ਰੀਮਾਨ ਜੀ, ਇਹ ਸਾਡੇ ਸੇਫਟੀ ਵਾਸਤੇ ਹੈ ਜੀ। ਆਪਾਂ ਸਮਝਾਇਆ ਵੀ ਜਾਂਦਾ ਹੈ ਜੀ ਇਹਨਾਂ ਨੂੰ ਕਿ ਇਹਨਾਂ ਦਾ ਇਹ ਹੈਲਮਟ ਦੀ ਗਲਤੀ ਨਾ ਕਰੋ, ਹੈਲਮਟ ਜ਼ਰੂਰ ਪਾਓ।
ਹੁਣ ਅੰਮ੍ਰਿਤਸਰ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਹਾਂਜੀ, ਹੈਲਮਟ ਜ਼ਰੂਰ ਪਾ ਕੇ ਜਾਓ ਜੀ।